ਹੁਣ ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਡੱਲੇ ਦੀ ਪ੍ਰੀਖਿਆ। ਇੱਕ ਦਿਨ ਦਰਬਾਰ ਵਿੱਚ ਬੈਠਿਆਂ ਬੈਠਿਆਂ ਬਚਨ ਬਿਲਾਸ ਵਿੱਚ ਇਹ ਚਰਚਾ ਹੋਈ ਕਿ ਅਨੰਦਪੁਰ ਦੇ ਕਿਲ੍ਹਾ ਛੱਡਣ ਤੋਂ ਪਿੱਛੋਂ ਦੇ ਹਾਲਾਤਾਂ ਦੇ ਹੋਣ ਦਾ ਕਾਰਨ ਕੀ ਸੀ। ਉਸ ਵੇਲੇ ਡੱਲੇ ਨੇ ਕਿਹਾ, ਮਹਾਰਾਜ, ਮੈਨੂੰ ਪਤਾ ਨਾ ਲੱਗਾ। ਜੇ ਕਿਤੇ ਪਤਾ ਲੱਗ ਜਾਂਦਾ ਤਾਂ ਮੈਂ ਹਜ਼ਾਰਾਂ ਸੈ ਹਜ਼ਾਰਾਂ ਬਰਾੜ ਬਹਾਦਰਾਂ ਨੂੰ ਨਾਲ ਲੈ ਕੇ ਮੁਗਲਾਂ ਨਾਲ ਯੁੱਧ ਕਰਦਾ। ਮੇਰੇ ਸੂਰਮੇ ਮੌਤ ਕੋਲੋਂ ਨਹੀਂ ਡਰਦੇ। ਇਹ ਦੁਸ਼ਮਣਾਂ ਦਾ ਲਹੂ ਪੀਂਦੇ ਹੋਏ ਨਾ ਥੱਕਦੇ। ਅਨੰਦਪੁਰ ਵੀ ਛੱਡਣਾ ਨਾ ਪੈਂਦਾ ਤੇ ਨਾ ਚੌਹਾਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੁੰਦੀਆਂ। ਮੈਨੂੰ ਕੀ ਪਤਾ ਲੱਗਣਾ ਸੀ, ਮਾਲਵੇ ਦੇ ਕਿਸੇ ਵੀ ਜਵਾਨ ਨੂੰ ਕੋਈ ਸੁਨੇਹਾ ਨਹੀਂ ਮਿਲਿਆ। ਜੇਕਰ ਸੁਨੇਹਾ ਮਿਲ ਜਾਂਦਾ ਤਾਂ ਅਸੀਂ ਮੁਗਲ ਰਾਜ ਹੀ ਖ਼ਤਮ ਕਰ ਦਿੰਦੇ। ਮੇਰੇ ਆਦਮੀ ਐਸੇ ਸੂਰਮੇ ਹਨ ਜੋ ਘੋੜਿਆਂ ਸਮੇਤ ਹੀ ਦੁਸ਼ਮਣਾਂ ਨੂੰ ਚੁੱਕ ਕੇ ਲੈ ਜਾਂਦੇ। ਵਾਹ ਵਾਹ ਰੰਗ ਕਰਤਾਰ ਦੇ, ਪਰ ਅਫ਼ਸੋਸ ਜ਼ਰੂਰ ਹੈ, ਉਸ ਵੇਲੇ ਆਪ ਨੂੰ ਜ਼ਰੂਰ ਪਤਾ ਦੇਣਾ ਚਾਹੀਦਾ ਸੀ। ਡੱਲੇ ਦੀ ਜ਼ਬਾਨੋਂ ਐਸੀਆਂ ਗੱਲਾਂ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਮੁਸਕਰਾਉਂਦਿਆਂ ਹੋਇਆਂ ਕਿਹਾ, ਭਾਈ ਡੱਲਿਆ, ਅਜੇ ਕਈ ਐਸੇ ਮੌਕੇ ਆਉਣੇ ਹਨ, ਉਸ ਵੇਲੇ ਤੇਰੇ ਬਰਾੜ ਸੂਰਮਿਆਂ ਨੂੰ ਦੇਖ ਲਵਾਂਗੇ। ਇਹਨਾਂ ਦੀ ਬਹਾਦਰੀ ਦੀ ਪ੍ਰੀਖਿਆ ਕੀਤੀ ਜਾਵੇਗੀ। ਚਿੰਤਾ ਨਾ ਕਰ, ਜੀਵਨ ਵਿੱਚ ਮਨੁੱਖ ਨੂੰ ਕਈ ਐਸੇ ਸਮੇਂ ਆਉਂਦੇ ਹਨ। ਵਾਹਿਗੁਰੂ ਸਬੱਬ ਬਣਾਉਣ ਵਾਲਾ ਹੈ। ਇੱਕ ਦਿਨ ਇੱਕ ਕਾਰੀਗਰ ਲੱਕੜ ਦੀ ਨਵੀਂ ਕਿਸਮ ਦੀ ਬੰਦੂਕ ਬਣਾ ਕੇ ਲੈ ਆਇਆ। ਉਸ ਬੰਦੂਕ ਭੇਟ ਕਰਕੇ ਉਸ ਨੇ ਬਹੁਤ ਤਸੱਲੀ ਦਿਵਾਈ ਕਿ ਇਹ ਬੰਦੂਕ ਬਹੁਤ ਹੀ ਸ਼ਾਨ ਨਾਲ ਚੱਲਣ ਵਾਲੀ ਹੈ। ਉਸ ਦੀ ਬੰਦੂਕ ਨੂੰ ਦੇਖ ਕੇ ਸਤਿਗੁਰੂ ਜੀ ਨੂੰ ਸੁੱਝਿਆ, ਕਿਉਂ ਨਾ ਭਾਈ ਡੱਲੇ ਦਾ ਸਿਦਕ ਦੇਖਿਆ ਜਾਵੇ। ਉਹਨੇ ਝੱਟ ਡੱਲੇ ਨੂੰ ਸੱਦਿਆ ਤੇ ਬਚਨ ਕੀਤਾ, ਭਾਈ ਡੱਲਿਆ, ਉਸ ਦਿਨ ਤੂੰ ਆਖਦਾ ਸੀ ਤੇਰੇ ਨੌਜਵਾਨ ਬਹੁਤ ਹਨ ਤੇ ਇਹ ਬਰਾੜ ਨੌਜਵਾਨ ਮੌਤ ਕੋਲੋਂ ਨਹੀਂ ਡਰਦੇ, ਉਹ ਕਿੱਥੇ ਹਨ? ਹਾਜ਼ਰ ਹਨ ਮਹਾਰਾਜ, ਡੱਲੇ ਨੇ ਉੱਤਰ ਦਿੱਤਾ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਨੇੜੇ ਬੈਠ ਗਿਆ। ਕਿੱਧਰ ਜਾਣਾ ਹੈ? ਕੋਈ ਦੁਸ਼ਮਣ ਕਿਤੇ ਚੜ੍ਹਾਈ ਕਰਕੇ ਆਇਆ ਹੈ? ਸਤਿਗੁਰੂ ਜੀ ਨੇ ਫਰਮਾਇਆ, ਲੜਾਈ ਦਾ ਵੇਲਾ ਨਹੀਂ, ਨਾ ਕਿਤੇ ਚੜ੍ਹਾਈ ਕਰਨੀ ਹੈ। ਇਹ ਬੰਦੂਕ ਕਾਰੀਗਰ ਲਿਆਇਆ ਹੈ। ਇਸ ਬੰਦੂਕ ਦਾ ਬਹੁਤ ਜਸ ਕਰਦਾ ਹੈ। ਅਸਾਂ ਦੀ ਇੱਛਾ ਹੈ ਕਿ ਇਸ ਨੂੰ ਦੇਖੀਏ ਕਿ ਇਹ ਨਿਸ਼ਾਨਾ ਵੀ ਚੰਗਾ ਲੈਂਦੀ ਹੈ ਜਾਂ ਨਹੀਂ। ਫਿਰ ਮਹਾਰਾਜ ਜੀ, ਕੀ ਹੁਕਮ ਹੈ? ਆਪਣੇ ਬਰਾੜ ਨੌਜਵਾਨਾਂ ਵਿੱਚੋਂ ਕੋਈ ਨੌਜਵਾਨ ਸੱਦੋ, ਜਿਸ ਨੂੰ ਦੂਰ ਕੇ ਅਸੀਂ ਇਸ ਬੰਦੂਕ ਨੂੰ ਚਲਾਈਏ ਤੇ ਉਸ ਦਾ ਨਿਸ਼ਾਨਾ ਲਾਈਏ। ਇਹ ਵੀ ਦੇਖੀਏ ਕਿ ਪਹਿਲੀ ਗੋਲੀ ਨਾਲ ਮਰਦਾ ਹੈ ਜਾਂ ਨਹੀਂ। ਜੇ ਨਾ ਮਰੇ ਤਾਂ ਇਹ ਨਿਕੰਮੀ, ਜੇ ਮਾਰ ਦੇਵੇ ਤਾਂ ਠੀਕ।
ਹਥਿਆਰ ਦੀ ਪ੍ਰੀਖਿਆ ਕੀਤੇ ਬਿਨਾਂ ਉਸ ਨੂੰ ਰੱਖਣਾ ਠੀਕ ਨਹੀਂ, ਕਿਉਂਕਿ ਸਮਾਂ ਆਉਣ 'ਤੇ ਕਿਤੇ ਧੋਖਾ ਨਾ ਹੋਵੇ। ਸਤਿਗੁਰੂ ਜੀ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਡੱਲੇ ਦੇ ਸਿਰ ਉੱਤੇ ਪਹਾੜ ਆ ਗਿਆ। ਉਹ ਚੁੱਪ ਹੋ ਗਿਆ। ਉਹ ਸਤਿਗੁਰੂ ਜੀ ਪਾਸੋਂ ਡਰਦਾ ਸੀ। ਡਰ ਦੇ ਕਾਰਨ ਉਸ ਨੇ ਚੁੱਪ ਰਹਿਣਾ ਚੰਗਾ ਨਾ ਜਾਤਾ। ਉਸ ਨੇ ਕਿਹਾ, ਮੈਂ ਹੁਣੇ ਸੱਦਦਾ ਹਾਂ। ਉਹ ਆਪਣੀ ਹਵੇਲੀ ਵਿੱਚ ਗਿਆ। ਉਸ ਨੇ ਸਾਰੇ ਬਰਾੜ ਨੌਜਵਾਨਾਂ ਨੂੰ ਆਖਿਆ ਕਿ ਕੋਈ ਜਵਾਨ ਅੱਗੇ ਨਿਕਲੇ, ਜੋ ਮੇਰੇ ਤੇ ਸਤਿਗੁਰੂ ਜੀ ਦੇ ਹੁਕਮ ਨਾਲ ਮਰਨਾ ਚਾਹੁੰਦਾ ਹੈ, ਗੋਲੀ ਦਾ ਨਿਸ਼ਾਨਾ ਬਣੇ। ਪਰ ਕੋਈ ਨੌਜਵਾਨ ਐਸਾ ਨਾ ਨਿਕਲਿਆ। ਸਭ ਨੇ ਅੱਗੋਂ ਉੱਤਰ ਦਿੱਤਾ, ਮੈਦਾਨੇ ਜੰਗ ਵਿੱਚ ਤਾਂ ਲੜ ਕੇ ਮਰਿਆ ਜਾ ਸਕਦਾ ਹੈ, ਪਰ ਇਸ ਤਰ੍ਹਾਂ ਗੋਲੀ ਅੱਗੇ ਖਲੋ ਕੇ ਮਰਨਾ ਔਖਾ ਹੈ, ਮਰਿਆ ਵੀ ਨਹੀਂ ਜਾ ਸਕਦਾ। ਟਕੇ ਵਰਗਾ ਕੋਰਾ ਉੱਤਰ ਸੁਣ ਸੁਣ ਕੇ ਡੱਲਾ ਹੈਰਾਨ ਹੋਇਆ ਤੇ ਸ਼ਰਮਿੰਦਾ ਹੋਇਆ ਗੁਰੂ ਜੀ ਦੇ ਪਾਸ ਆ ਗਿਆ। ਸਾਹਿਬਾਂ ਨੇ ਪੁੱਛਿਆ, ਕਿਉਂ ਭਾਈ ਡੱਲੇ, ਕੀ ਗੱਲ ਹੈ? ਉੱਧਰੋਂ ਹੋ ਆਏ ਹੋ, ਕੋਈ ਜਵਾਨ ਤੁਸਾਂ ਦੇ ਸਾਥ ਨਹੀਂ ਆਇਆ, ਕਿੱਧਰ ਗਏ ਤੇਰੇ ਜਵਾਨ? ਸਾਹਿਬਾਂ ਦਾ ਇਹ ਉੱਤਰ ਸੁਣ ਕੇ ਸ਼ਰਮਿੰਦਾ ਹੋਇਆ ਹੋਇਆ ਡੱਲਾ ਕਹਿਣ ਲੱਗਾ, ਮਹਾਰਾਜ, ਇਸ ਤਰ੍ਹਾਂ ਕੋਈ ਜਵਾਨ ਬੇਅਰਥ ਮਰਨ ਵਾਸਤੇ ਤਿਆਰ ਨਹੀਂ। ਜੇ ਬਰਾੜਾਂ ਦੀ ਬਹਾਦਰੀ ਦੇਖਣੀ ਹੈ ਤਾਂ ਕਿਸੇ ਦੁਸ਼ਮਣ ਦੇ ਨਾਲ ਦੇਖੋ। ਜਿਸ ਨੇ ਕਿਸੇ ਦੇ ਹੁਕਮ ਨੂੰ ਮੰਨ ਕੇ ਮਰਨਾ ਹੈ, ਉਹ ਕਦੀ ਵੇਲਾ ਨਾ ਜਾਂ ਲੜਾਈ ਦਾ ਮੈਦਾਨ ਨਹੀਂ ਦੇਖਦਾ। ਇਹ ਬੈ ਇਹ ਤੇਰੀ ਭੁੱਲ ਹੈ। ਮਤਲਬ ਤਾਂ ਇਹ ਹੋਇਆ ਕਿ ਜਵਾਨ ਤੇਰੇ ਆਖੇ ਨਹੀਂ ਲੱਗਦੇ, ਤੇਰੇ ਹੁਕਮ ਤੇਰਾ ਹੁਕਮ ਨਹੀਂ ਮੰਨਦੇ। ਹੋ ਸਕਦਾ ਹੈ ਦੁਸ਼ਮਣ ਦੇ ਆਉਣ 'ਤੇ ਵੀ ਇਹ ਧੋਖਾ ਦੇ ਜਾਣ। ਇਹਨਾਂ ਨੌਜਵਾਨਾਂ 'ਤੇ ਮਾਣ ਕਰਦਾ ਸੀ। ਚਲੋ, ਜੇ ਉਹ ਆਖੇ ਨਹੀਂ ਲੱਗਦੇ ਤਾਂ ਨਾ ਸਹੀ, ਤੂੰ ਆਪ ਹੀ ਅੱਗੇ ਖਲੋ। ਬਥੇਰਾ ਚਿਰ ਜੀਅ ਲਿਆ, ਹੁਣ ਕੀ ਜਿਉਂ ਕੇ ਕਰਨਾ ਹੈ, ਚਲੋ। ਇਹ ਸੁਣ ਕੇ ਡੱਲੇ ਦਾ ਲਹੂ ਸੁੱਕ ਗਿਆ। ਉਹਦਾ ਸਿਰ ਚਕਰਾਉਣ ਲੱਗ ਪਿਆ। ਮੌਤ ਕੋਲੋਂ ਡਰ ਗਿਆ। ਧੀਆਂ ਪੁੱਤਾਂ, ਨਾਰੀ, ਰਾਜ, ਕਿਲ੍ਹਾ ਸਭ ਕੁਝ ਅੱਖਾਂ ਅੱਗੇ ਆਇਆ। ਇਹ ਚੀਜ਼ਾਂ ਛੱਡਣੀਆਂ ਸੌਖੀਆਂ ਨਹੀਂ, ਨਾ ਤਾਂ ਕੋਈ ਛੱਡ ਸਕਦਾ ਹੈ। ਮਾਇਆ ਤੇ ਮਮਤਾ ਨੇ ਜੀਵਨ ਬਹੁਤ ਪਿਆਰਾ ਕੀਤਾ ਹੋਇਆ ਹੈ। ਉਹ ਕੰਬਦੀ ਤੇ ਥਰਥਰਾਉਂਦੀ ਜ਼ਬਾਨ ਨਾਲ ਆਖਿਆ, ਮਹਾਰਾਜ, ਇਹ ਕੀ ਚੋਜ ਹੈ? ਮੈਂ ਤਾਂ ਅਜੇ ਆਪ ਦੀ ਸਹਾਇਤਾ ਕਰਨੀ ਹੈ। ਮੇਰੇ ਪੁੱਤਰ ਅਜੇ ਬੱਚੇ ਦੇ ਰੂਪ ਵਿੱਚ ਹਨ। ਮੈਨੂੰ ਹੀ ਗੋਲੀ ਦਾ ਨਿਸ਼ਾਨਾ ਬਣਾਉਣਾ ਹੈ। ਇਹ ਸੁਣ ਕੇ ਸਾਹਿਬਾਂ ਹੱਸ ਪਏ। ਸਾਹਿਬਾਂ ਨੇ ਬਚਨ ਕੀਤਾ, ਚੰਗਾ ਡੱਲਿਆ, ਅਸੀਂ ਆਪਣੇ ਕਿਸੇ ਸਿੱਖ ਨੂੰ ਸੱਦ ਲੈਂਦੇ ਹਾਂ। ਇਹ ਆਖ ਕੇ ਕਲਗੀਧਰ ਪਿਤਾ ਨੇ ਸੇਵਾਦਾਰਾਂ ਨੂੰ ਭੇਜਿਆ ਕਿ ਲੰਗਰ ਵੱਲ ਜਾ ਕੇ ਆਖੋ, ਸਤਿਗੁਰੂ ਜੀ ਨੂੰ ਇੱਕ ਸਿੱਖ ਦੀ ਲੋੜ ਹੈ, ਜਿਹੜਾ ਹੁਣੇ ਮਾਰਨਾ ਮਰਨਾ ਚਾਹੁੰਦਾ ਹੋਵੇ। ਸੇਵਾਦਾਰ ਗਿਆ, ਹਾਕ ਦਿੱਤੀ। ਪਹਿਲੀ ਹਾਕ ਦੋਹਾਂ ਪਿਓ ਪੁੱਤਾਂ ਨੇ ਸੁਣੀ। ਉਹ ਦੋਵੇਂ ਹੀ ਨੱਠ ਕੇ ਆ ਗਏ। ਉਹਨਾਂ ਦੇ ਪਿੱਛੇ ਵੀਹ ਪੰਜੀ ਹੋਰ ਸਿੱਖ ਸਨ। ਸਭ ਨੇ ਆ ਕੇ ਵਾਰੀ-ਵਾਰੀ ਆਖਿਆ, ਮਹਾਰਾਜ, ਮੈਂ ਮਰਨ ਨੂੰ ਤਿਆਰ ਹਾਂ, ਗੋਲੀ ਦਾ ਨਿਸ਼ਾਨਾ ਮੈਨੂੰ ਬਣਾਓ। ਮੈਂ ਸਭ ਤੋਂ ਪਹਿਲਾਂ ਹੁਕਮ ਸੁਣਿਆ ਹੈ, ਹੱਕ ਹੱਕ ਮੇਰਾ ਹੈ। ਪਰ ਸਾਹਿਬਾਂ ਨੇ ਕਿਹਾ, ਨਹੀਂ, ਸਭ ਤੋਂ ਪਹਿਲਾਂ ਇਹ ਦੋ ਸਿੰਘ ਆਏ ਹਨ, ਇਹਨਾਂ ਦਾ ਹੱਕ ਹੈ, ਇਹੋ ਹੀ ਮਰਨ ਮਰਨਗੇ। ਸਾਹਿਬਾਂ ਦਾ ਹੁਕਮ ਸੁਣ ਕੇ ਬਾਕੀ ਦੇ ਸਿੰਘ ਪਿੱਛੇ ਹੋ ਗਏ। ਦੋਹਾਂ ਪਿਓ ਪੁੱਤ ਝਗੜਨ ਲੱਗੇ। ਪਿਓ ਆਖੇ, ਪਹਿਲਾਂ ਮੈਂ ਸੁਣਿਆ ਸੀ, ਇਸ ਵਾਸਤੇ ਮੇਰਾ ਹੱਕ ਹੈ, ਨਾਲੇ ਮੈਂ ਤੇਰਾ ਬਾਪ ਹਾਂ, ਬਾਪ ਦਾ ਕੰਮ ਹੈ ਪਹਿਲਾਂ ਸ਼ਹੀਦ ਹੋਣਾ। ਮੈਨੂੰ ਇੱਕ ਗੱਫਾ ਪ੍ਰਾਪਤ ਕਰਨ ਦੇ, ਤੂੰ ਅਜੇ ਜਵਾਨੀ ਮਾਣਨੀ ਹੈ। ਪਰ ਪੁੱਤਰ ਨੇ ਅੱਗੋਂ ਉੱਤਰ ਦਿੱਤਾ, ਨਹੀਂ, ਇਹ ਕਦੀ ਨਹੀਂ ਹੋ ਸਕਦਾ। ਬਾਪ ਦੇ ਜਿਉਂਦਿਆਂ ਜੀ ਪੁੱਤ ਦਾ ਧਰਮ ਹੈ ਕਿ ਉਹ ਠੰਢ ਤੱਤ ਨੂੰ ਝੱਲੇ ਠੰਢ ਤੱਤ ਨੂੰ ਝੱਲੇ। ਮੈਂ ਮਰਦਾ ਹਾਂ, ਤੂੰ ਬੈਠ। ਇਸੇ ਤਰ੍ਹਾਂ ਦੋਹਾਂ ਦੀ ਲੜਾਈ ਹੁੰਦੀ ਰਹੀ। ਕੁਝ ਲੜਾਈ ਨੂੰ ਦੇਖ ਕੇ ਡੱਲਾ ਬਹੁਤ ਹੀ ਸ਼ਰਮਿੰਦਾ ਹੋਇਆ। ਡੱਲੇ ਦੇ ਆਦਮੀ ਉੱਥੇ ਆ ਪੁੱਜੇ ਸਨ। ਉਹਨਾਂ ਨੇ ਵੀ ਦੇਖਿਆ ਸਤਿਗੁਰੂ ਜੀ ਦੇ ਸਿੱਖ ਕਿੰਨੇ ਸਿਰ ਲੱਥ ਹਨ, ਉਹਨਾਂ ਨੂੰ ਕਿੰਨਾ ਪ੍ਰੇਮ ਹੈ ਮਰਨ ਵਾਸਤੇ। ਉਹ ਸ਼ਰਮਿੰਦੇ ਹੁੰਦੇ ਜਾਂਦੇ ਸਨ। ਧਰਤੀ ਵਿਹਣ ਨਹੀਂ ਸੀ ਦਿੰਦੀ। ਡੱਲਾ ਜ਼ਮੀਨ ਵੱਲ ਹੀ ਦੇਖੀ ਜਾ ਰਿਹਾ ਸੀ। ਪਿਓ ਪੁੱਤ ਦਾ ਫੈਸਲਾ ਨਾ ਹੋ ਸਕਿਆ। ਉਹ ਦੋਵੇਂ ਹੀ ਇੱਕ ਦੂਸਰੇ ਨਾਲ ਬਹੁਤ ਵੱਧ ਚੜ੍ਹ ਕੇ ਮਰਨ ਨੂੰ ਤਿਆਰ ਸਨ। ਸਤਿਗੁਰੂ ਜੀ ਨੇ ਵੀ ਉਹਨਾਂ ਦਾ ਹਠ ਦੇਖ ਕੇ ਹੁਕਮ ਕੀਤਾ, ਅੱਛਾ, ਦੋਵੇਂ ਖਲੋਵੋ, ਗੋਲੀ ਦੋਹਾਂ ਦੇ ਦੇ ਵਿੱਚ ਦੀ ਹੀ ਲੰਘੇਗੀ। ਅੱਗੇ ਪਿਓ ਖਲੋਤਾ ਤੇ ਪਿੱਛੇ ਪੁੱਤਰ। ਦੋਹਾਂ ਦੇ ਇਹ ਕੌਤਕ ਨੂੰ ਸਾਰਿਆਂ ਨੇ ਤੱਕਿਆ। ਸਾਹਿਬਾਂ ਨੂੰ ਸਿੱਖ ਪੁੱਤਰਾਂ ਨਾਲੋਂ ਵੱਧ ਪਿਆਰੇ ਸਨ। ਭਲਾ ਉਹ ਕਿਵੇਂ ਸ਼ਹੀਦ ਕਰ ਸਕਦੇ ਸਨ? ਉਹਨਾਂ ਨੇ ਤਾਂ ਡੱਲੇ ਨੂੰ ਦੱਸਣਾ ਸੀ ਕਿ ਸਿੱਖੀ ਕੀ ਹੈ। ਸਾਹਿਬਾਂ ਨੇ ਬੰਦੂਕ ਨੂੰ ਤਿਆਰ ਕੀਤਾ, ਨਿਸ਼ਾਨਾ ਲਿਆ ਤੇ ਘੋੜਾ ਨੱਪਿਆ, ਪਰ ਗੋਲੀ ਉੱਪਰੋਂ ਦੀ ਟੱਪ ਟਪਾ ਦਿੱਤੀ। ਸਿੰਘ ਬਚ ਗਏ। ਇਹ ਕੌਤਕ ਨੂੰ ਕਰਕੇ ਸਾਹਿਬਾਂ ਜੀ ਨੇ ਭਾਈ ਡੱਲੇ ਨੂੰ ਕਿਹਾ, ਭਾਈ ਡੱਲਿਆ!
ਐਵੇਂ ਦਿਲ ਨਾ ਛੱਡ ਗਿਆ ਐਵੇਂ ਦਿਲ ਛੱਡ ਗਿਆ। ਅਸਾਂ ਤੇਰੀ ਪ੍ਰੀਖਿਆ ਲੈਣ ਵਾਸਤੇ ਇਹ ਯਤਨ ਕੀਤਾ ਸੀ, ਪਰ ਤੂੰ ਜੀਵਨ ਨਿਸ਼ਾਨੇ ਨੂੰ ਅਜੇ ਨਹੀਂ ਸਮਝ ਸਕਿਆ ਤੇ ਨਾ ਹੀ ਤੂੰ ਸਿੱਖੀ ਨੂੰ ਸਮਝਿਆ ਹੈ। ਸਿੱਖੀ ਪਿਆਰ ਤੇ ਪਿਆਰ ਵਿੱਚ ਮੌਤ ਦਾ ਡਰ ਨਹੀਂ ਹੁੰਦਾ। ਇਹ ਦੁਨੀਆ ਸਰਾਂ ਹੈ। ਸਰਾਂ ਵਿੱਚ ਮੁਸਾਫ਼ਰ ਨੂੰ ਉਤਾਰਾ ਲੈ ਕੇ ਕਦੀ ਉਸ ਨੂੰ ਆਪਣਾ ਘਰ ਨਹੀਂ ਸਮਝਣਾ ਚਾਹੀਦਾ, ਨਾ ਹੀ ਜਿਸ ਨਾਲ ਪਿਆਰ ਹੋਵੇ ਉਸ ਤੋਂ ਕੁਰਬਾਨ ਹੁੰਦਿਆਂ ਹੋਇਆਂ ਡਰਨਾ ਚਾਹੀਦਾ ਹੈ। ਡੱਲਾ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ। ਉਹ ਉਸ ਰੋ ਰੋ ਕੇ ਖਿਮਾ ਮੰਗੀ ਤੇ ਬੇਨਤੀ ਕੀਤੀ, ਮਹਾਰਾਜ, ਮੈਂ ਭੁੱਲਿਆ, ਪਰ ਇਹ ਭੁੱਲ ਤਾਂ ਹੋਈ ਕਿ ਮੈਂ ਆਪ ਦਾ ਅੰਮ੍ਰਿਤ ਨਹੀਂ ਸੀ ਛਕਿਆ। ਮੈਨੂੰ ਅੰਮ੍ਰਿਤ ਛਕਾਵੋ ਤੇ ਸਿੱਖ ਬਣਾਵੋ। ਸਾਹਿਬਾਂ ਨੇ ਹੁਕਮ ਕੀਤਾ, ਚੰਗਾ, ਤੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਜਾਵੇਗਾ। ਇੱਕ ਬੀਬੀ ਨੂੰ ਪੁੱਤ ਪੁੱਤਰਾਂ ਦਾ ਵਰ। ਦਮਦਮੇ ਸਾਹਿਬ ਸਤਿਗੁਰੂ ਜੀ ਦਾ ਪੱਕਾ ਡੇਰਾ ਹੋ ਗਿਆ। ਸਾਹਿਬਾਂ ਦੀ ਇੱਕ ਥਾਂ ਬਿਰਾਜਮਾਨ ਹੋ ਜਾਣ 'ਤੇ ਬਹੁਤ ਹੀ ਸੁੱਖ ਤੇ ਸ਼ਾਂਤੀ ਦਾ ਵਾਯੂਮੰਡਲ ਬਣ ਗਿਆ। ਸਿੱਖ ਸੰਗਤਾਂ ਦੂਰੋਂ ਨੇੜਿਓਂ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗੀਆਂ। ਅਮਨ ਦੇ ਦਿਨ ਸਨ। ਰਾਤ ਦਿਨੇ ਲੰਗਰ ਵਰਤਣ ਲੱਗੇ ਤੇ ਦੀਵਾਨ ਸਜਣ ਲੱਗੇ। ਅਨੰਦਪੁਰ ਦੀ ਤਰ੍ਹਾਂ ਹਰ ਰੋਜ਼ ਸਵੇਰੇ ਸ਼ਾਮ ਦੇ ਦੀਵਾਨ ਵਿੱਚ ਰੌਣਕ ਰਹਿਣ ਲੱਗੀ। ਨਾਮ ਬਾਣੀ ਦਾ ਤੇ ਅੰਮ੍ਰਿਤ ਦਾ ਪ੍ਰਵਾਹ ਚੱਲਣ ਲੱਗਾ। ਇੱਕ ਦਿਨ ਦੀਵਾਨ ਲੱਗਾ ਹੋਇਆ ਸੀ। ਦੀਵਾਨ ਦੇ ਵਿੱਚ ਸਤਿਗੁਰੂ ਜੀ ਬਿਰਾਜਮਾਨ ਸਨ ਤੇ ਸਿੱਖਾਂ ਨੂੰ ਅੰਮ੍ਰਿਤ ਛਕਣ ਵਾਸਤੇ ਪ੍ਰੇਰਨਾ ਕਰ ਰਹੇ ਸਨ ਕਿ ਇੱਕ ਮਾਈ ਨੇ ਬੇਨਤੀ ਕੀਤੀ ਕਿ ਹੇ ਦਾਤਾ, ਮੈਂ ਸੁਣਿਆ ਹੈ ਛੇਵੇਂ ਰੂਪ ਵਿੱਚ ਆਪ ਨੇ ਮਾਈ ਨੂੰ ਸੱਤ ਪੁੱਤ ਬਖਸ਼ੇ ਸਨ। ਉਹ ਕਿਤੇ ਦੂਰ ਮਾਝੇ ਦੀ ਰਹਿਣ ਵਾਲੀ ਸੀ। ਆਪ ਦੇ ਦਰਬਾਰ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਮੁਰਾਦਾਂ ਪ੍ਰਾਪਤ ਕੀਤੀਆਂ ਹਨ। ਮੈਂ ਵੀ ਬੇਨਤੀ ਕਰਨ ਆਈ ਹਾਂ ਕਿ ਮੈਨੂੰ ਵੀ ਸੱਤ ਪੁੱਤਰਾਂ ਦੀ ਦਾਤ ਮਿਲੇ। ਮੈਂ ਬਹੁਤ ਤੰਗ ਹਾਂ। ਮੇਰੇ ਸਹੁਰੇ ਪਿੰਡ ਵਾਲੇ ਮੈਨੂੰ ਵਸਾਉਂਦੇ ਨਹੀਂ। ਮੈਂ ਨਪੁੱਤੀ ਹਾਂ। ਸਾਰੀਆਂ ਜਨਾਨੀਆਂ ਨੇ ਮੈਨੂੰ ਤਾਅਨੇ ਮਿਹਣੇ ਮਾਰਦੀਆਂ ਹਨ। ਮੇਰੇ ਜੀਵਨ ਦਾ ਹੱਜ ਕੋਈ ਨਹੀਂ। ਸੱਸ ਮੈਨੂੰ ਸਾਰਾ ਦਿਨ ਕੰਮ ਦੱਸ-ਦੱਸ ਕੇ ਰੋਲ ਸੁੱਟਦੀ ਹੈ। ਉਹ ਜਦੋਂ ਵੀ ਬੋਲਦੀ ਹੈ, ਇਹੋ ਕਹਿੰਦੀ ਹੈ, ਜੇ ਕੰਮ ਨਹੀਂ ਕਰਨਾ ਤਾਂ ਹੋਰ ਕੀ ਕਰਨਾ ਈ? ਕਿਹੜੇ ਤੇਰੇ ਸੰਤੇ ਹੁਰੀਂ ਹਨ ਜਿਨ੍ਹਾਂ ਨੂੰ ਤੂੰ ਖੰਡਾਉਣਾ ਹੈ? ਤੇਰੇ ਮਾਪੇ ਨਖੱਤਿਆਂ ਨੇ ਅਸਾਂ ਦੇ ਪੱਲੇ ਪਾ ਦਿੱਤੀ। ਮਹਾਰਾਜ, ਮੇਰੇ 'ਤੇ ਦਇਆ ਕਰੋ, ਮਿਹਰ ਕਰੋ, ਮੈਂ ਆਪ ਦੇ ਚਰਨਾਂ ਵਿੱਚ ਆ ਡਿੱਗੀ ਹਾਂ। ਉਸ ਬੀਬੀ ਦੀ ਇਹ ਬੇਨਤੀ ਸੁਣ ਕੇ ਦੀਵਾਨ ਵਿੱਚ ਬੈਠੀ ਸੰਗਤ ਹੈਰਾਨ ਨਾਲ ਚੁੱਪ ਹੋ ਗਈ। ਸਤਿਗੁਰੂ ਜੀ ਸੋਚੀਂ ਪੈ ਗਏ ਅਤੇ ਸੋਚਾਂ ਵਿੱਚ ਹੀ ਅੰਤਰ ਧਿਆਨ ਹੋਏ ਤੇ ਕੁਝ ਚਿਰ ਅੰਤਰ ਧਿਆਨ ਰਹਿਣ ਪਿੱਛੋਂ ਉਹਨਾਂ ਨੇ ਬਚਨ ਕੀਤਾ।
ਬੇਟੀ, ਅਸੀਂ ਕੀ ਕਰ ਸਕਦੇ ਹਾਂ? ਵਿਧਾਤਾ ਨੇ ਤੇਰੇ ਮੱਥੇ ਦੇ ਲੇਖਾਂ ਵਿੱਚ ਪੁੱਤਰ ਦਾ ਅੱਖਰ ਨਹੀਂ ਲਿਖਿਆ। ਇਹ ਸੁਣ ਕੇ ਬੀਬੀ ਗਿੜਗਿੜਾ ਕੇ ਬੋਲੀ, ਮਹਾਰਾਜ, ਉੱਥੇ ਵੀ ਤੁਸਾਂ ਲਿਖਣਾ ਸੀ ਤੇ ਇੱਥੇ ਵੀ ਤੁਸਾਂ। ਹੁਣ ਲਿਖ ਦੇਵੋ, ਜ਼ਰੂਰ ਲਿਖ ਦੇਵੋ, ਨਹੀਂ ਤੇ ਮੈਂ ਆਤਮਘਾਤ ਕਰ ਲੈਣਾ ਹੈ, ਸਾਧਨੀ ਹੋ ਕੇ ਕਿਧਰੇ ਚਲੀ ਜਾਣਾ ਹੈ, ਕਿਉਂਕਿ ਮੇਰਾ ਘਰ ਰਹਿਣ ਕਿਸੇ ਨੂੰ ਪ੍ਰਵਾਨ ਨਹੀਂ ਹੁੰਦਾ। ਮੇਰੇ 'ਤੇ ਦਇਆ ਕਰੋ, ਜ਼ਰੂਰ ਹੀ ਮੇਰੇ ਭਾਗ ਪਲਟ ਦੇਵੋ। ਸਤਿਗੁਰੂ ਜੀ ਮਿਹਰ ਦੇ ਘਰ ਆਏ, ਪਾਰ ਬ੍ਰਹਮ ਨਾਲ ਸੁਰਤ ਜੋੜ ਕੇ ਉਹਨਾਂ ਪਾਸੋਂ ਮੰਗ ਕੀਤੀ। ਬੀਬੀ ਦੀ ਕਿਸਮਤ ਨੂੰ ਪਲਟ ਦਿੱਤਾ। ਵਰ ਮੰਗ ਲਿਆ ਕਿ ਇਸ ਦੇ ਘਰ ਸੱਤ ਹੀ ਪੁੱਤਰ ਹੋਣ। ਪਾਰ ਬ੍ਰਹਮ ਵਾਹਿਗੁਰੂ ਦੇ ਘਰ ਕਿਸ ਗੱਲ ਦਾ ਘਾਟਾ ਹੈ? ਉਹ ਭਗਤਾਂ ਦਾ ਹੈ ਤੇ ਭਗਤ ਉਸ ਦੇ। ਕਦੀ ਭਗਤਾਂ ਦਾ ਬਚਨ ਨਹੀਂ ਮੋੜਦਾ। ਸਾਹਿਬਾਂ ਨੇ ਬੀਬੀ ਨੂੰ ਕਿਹਾ, ਜਾ, ਤੇਰੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਤੇਰੇ ਘਰ ਸਮੇਂ ਨਾਲ ਸੱਤ ਹੀ ਪੁੱਤਰ ਹੋਣਗੇ। ਪਰ ਇਹ ਦੇਖ ਕੇ ਸਦਾ ਉਹਨਾਂ ਨੂੰ ਸਿੱਖਿਆ ਦਿੰਦੀ ਦੇਣੀ ਕਿ ਉਹ ਸਿੱਖੀ ਨੂੰ ਧਾਰਨ ਕਰੀ ਰੱਖਣ। ਜਿੰਨਾ ਚਿਰ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣਗੇ, ਓਨਾ ਚਿਰ ਕਦੀ ਉਹਨਾਂ ਦੀ ਕਿਸੇ ਗੱਲ ਦਾ ਘਾਟਾ ਨਹੀਂ ਆਵੇਗਾ। ਘਰ ਜਾ ਕੇ ਵਾਹਿਗੁਰੂ ਦਾ ਸਿਮਰਨ ਕਰ, ਤੇਰੀ ਸੱਸ, ਤੇਰਾ ਸਹੁਰਾ ਤੇ ਪਤੀ ਤੈਨੂੰ ਕੁਛ ਨਹੀਂ ਕਹਿਣਗੇ, ਤੂੰ ਸੁੱਖ ਪਾਵੇਂਗੀ। ਇਹ ਵਰ ਪ੍ਰਾਪਤ ਕਰਕੇ ਬੀਬੀ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲੀ ਗਈ। ਕੁਝ ਸਮਾਂ ਪਾ ਕੇ ਉਸ ਦੇ ਘਰ ਪਹਿਲਾ ਪੁੱਤਰ ਹੋਇਆ ਤੇ ਸਾਲ ਸਾਲ ਦੇ ਸਵਾ ਸਵਾ ਸਾਲ ਦੀ ਵਿੱਥ ਤੇ ਬਾਕੀ ਦੇ ਪੁੱਤਰ ਹੋਏ। ਸਤਿਗੁਰੂ ਜੀ ਦੇ ਬਚਨ ਸੱਤ ਹੋਏ, ਉਹ ਸੱਤੇ ਹੀ ਸਤਿਗੁਰੂ ਜੀ ਦੇ ਸਿੱਖ ਰਹੇ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਣੀ, ਆਪਦੇ ਚਰਨਾਂ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।